ਧੰਨ ਵਾਹਿਗੁਰੂ ਸਾਹਿਬ ਜੀਓ। ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਇੱਕੇ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਸਤਿਗੁਰੂ, ਜ਼ਾਹਰਾ ਜ਼ਹੂਰ ਸਤਿਗੁਰੂ, ਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਆਪਣੀਆਂ ਮਨ ਬਿਰਤੀਆਂ ਇਕਾਗਰ ਚਿੱਤ ਕਰਕੇ ਬੈਠੀਏ। ਆਪਣੀ ਸੁਰਤ ਨੂੰ ਗੁਰੂ ਦੀ ਵਿਚਾਰ ਦੇ ਨਾਲ ਜੋੜਨ ਦਾ ਯਤਨ ਕਰੀਏ। ਆਪਣੇ ਮਨ ਨੂੰ ਫੁਰਨਿਆਂ ਤੋਂ, ਭਟਕਣਾ ਤੋਂ ਬਚਾ ਕੇ ਰੱਖੀਏ, ਤਾਂ ਜੋ ਗੁਰੂ ਦੀ ਗੱਲ ਇੱਕ ਇੱਕ ਸਾਨੂੰ ਸਮਝ ਆ ਸਕੇ। ਸੰਸਾਰ ਦੇ ਵਿੱਚ ਜਿਹੜਾ ਵੀ ਮਨੁੱਖ ਆਉਂਦਾ ਹੈ, ਜਿਵੇਂ ਜਿਵੇਂ ਉਹ ਵੱਡਾ ਹੁੰਦਾ ਹੈ, ਤਿਵੇਂ ਤਿਵੇਂ ਹੀ ਉਹਦੇ ਨਾਲ ਕੋਈ ਨਾ ਕੋਈ ਉਹਦੇ ਸੱਜਣ ਮਿੱਤਰ ਬਣ ਜਾਂਦੇ ਹੈ। ਭਾਵੇਂ ਕੋਈ ਸਾਡਾ ਵੀਰ ਹੋਵੇ, ਭਾਵੇਂ ਕੋਈ ਭੈਣ ਹੋਵੇ, ਹਰ ਇੱਕ ਦਾ ਮਿੱਤਰ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਹੁੰਦਾ ਹੈ। ਕੋਈ ਐਸਾ ਮਨੁੱਖ ਨਹੀਂ ਹੈ ਸੰਸਾਰ ਵਿੱਚ ਜਿਹਦੀ ਜ਼ਿੰਦਗੀ 'ਚ ਕੋਈ ਉਹਦਾ ਮਿੱਤਰ ਨਾ ਹੋਵੇ। ਹਰ ਇੱਕ ਦਾ ਮਿੱਤਰ ਹੁੰਦਾ ਹੈ ਜ਼ਿੰਦਗੀ ਦੇ ਵਿੱਚ। ਕਿਵੇਂ ਦਾ ਮਿੱਤਰ ਸਾਡੀ ਜ਼ਿੰਦਗੀ ਦੇ ਵਿੱਚ ਹੋਵੇ, ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਵਿਚਾਰ ਕਰਨੀ ਹੈ। ਗੁਰੂ ਸਾਹਿਬਾਨਾਂ ਦੀ ਵੀ ਜ਼ਿੰਦਗੀ ਦੇ ਵਿੱਚ ਮਿੱਤਰ ਬਣੇ, ਪਰ ਕਿੱਦਾਂ ਦੇ ਬਣੇ ਸੀ? ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਵੀ ਮਿੱਤਰ ਬਣਿਆ ਸੀ, ਜਿਹਦਾ ਨਾਂ ਇਤਿਹਾਸ ਦੇ ਵਿੱਚ ਆਉਂਦਾ ਹੈ ਭਾਈ ਮਰਦਾਨਾ। ਐਸੀ ਮਿੱਤਰਤਾ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਨਾਲ ਨਿਭਾਈ। ਅਖੀਰਲੇ ਸਾਹ ਤੱਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੋਦ ਵਿੱਚ ਹੀ ਕੱਢੇ। ਮਿੱਤਰਤਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਬਣ ਜਾਂਦੇ ਨੇ। ਕੋਈ ਚੰਗੇ ਮਿੱਤਰ ਆਪਣੀ ਜ਼ਿੰਦਗੀ ਦੇ ਵਿੱਚ ਬਣਾਉਂਦਾ ਹੈ, ਕੋਈ ਮਾੜੇ ਮਿੱਤਰ ਆਪਣੀ ਜ਼ਿੰਦਗੀ ਦੇ ਵਿੱਚ ਬਣਾਉਂਦਾ ਹੈ। ਪਰ ਪਾਤਸ਼ਾਹ ਬਾਣੀ ਚ ਕਹਿੰਦੇ ਨੇ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਪਾਤਸ਼ਾਹ ਕਹਿੰਦੇ, ਜ਼ਿੰਦਗੀ ਦੇ ਵਿੱਚ ਐਸੇ ਮਿੱਤਰ ਬਣਾ ਜਿਹੜੇ ਤੇਰੇ ਨਾਲ ਵੀ ਖੜੇ ਹੋਣ। ਭਾਵੇਂ ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਵੇ, ਭਾਵੇਂ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਆਵੇ, ਤੇਰੇ ਨਾਲ ਹੀ ਉਹ ਖਲੋਤੇ ਹੋਣ। ਪਰ ਕੋਈ ਕੋਈ ਟਾਵਾਂ ਟਾਵਾਂ ਜ਼ਿੰਦਗੀ ਦੇ ਵਿੱਚ ਚੰਗਾ ਮਿੱਤਰ ਹੁੰਦਾ ਹੈ, ਜਿਹੜਾ ਅਖੀਰਲੇ ਸਾਹ ਤੱਕ ਆਪਣੀ ਮਿੱਤਰਤਾ ਨਿਭਾਉਂਦਾ ਹੈ। ਤੇ ਪਾਤਸ਼ਾਹ ਜੀ ਨੇ ਜਿਸ ਮਿੱਤਰ ਦੀ ਬਾਣੀ ਵਿੱਚ ਗੱਲ ਕੀਤੀ ਹੈ, ਉਸ ਮਿੱਤਰ ਨੂੰ ਸਤਿਗੁਰਾਂ ਨੇ ਬਾਣੀ ਵਿੱਚ ਪਰਮਾਤਮਾ ਆਖਿਆ ਕਿ ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸਲ ਮਿੱਤਰ ਬਣਾਓ। ਜੇ ਦੁਨਿਆਵੀ ਤੌਰ ਤੇ ਵੀ ਕੋਈ ਮਿੱਤਰ ਬਣਾਉਣਾ ਹੈ ਤੇ ਚੰਗੇ ਮਿੱਤਰ ਆਪਣੀ ਜ਼ਿੰਦਗੀ ਦੇ ਵਿੱਚ ਬਣਾਈਏ। ਮਾੜੇ ਮਿੱਤਰਾਂ ਤੋਂ ਹਮੇਸ਼ਾ ਹੀ ਦੂਰ ਰਹਿਣਾ ਚਾਹੀਦਾ ਹੈ ਹਰ ਇੱਕ ਬੱਚੇ ਨੂੰ, ਭਾਵੇਂ ਕਿਸੇ ਵੀ ਉਮਰ ਦਾ ਕੋਈ ਹੋਵੇ। ਮਿੱਤਰਤਾ ਜਿਹੜੀ ਹੈ ਉਹ ਕਿਸੇ ਉਮਰ ਦਾ ਮੁਹਤਾਜ ਨਹੀਂ ਹੁੰਦੀ।
ਪਰ ਪਾਤਸ਼ਾਹ ਕਹਿੰਦੇ, ਜੇ ਮਿੱਤਰ ਬਣਾਉਣਾ ਹੈ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਮਿੱਤਰ ਬਣਾਓ, ਜਿਹੜੇ ਤੁਹਾਨੂੰ ਧੋਖਾ ਨਾ ਦੇਣ, ਜਿਹੜੇ ਹਮੇਸ਼ਾ ਤੁਹਾਨੂੰ ਚੰਗੀ ਮੱਤ ਦੇਣ, ਜਿਨ੍ਹਾਂ ਦੀ ਸੰਗਤ ਕਰਕੇ ਤੁਹਾਨੂੰ ਮਾਣ ਮਹਿਸੂਸ ਹੋਵੇ, ਐਦਾਂ ਦਾ ਮਿੱਤਰ ਆਪਣੀ ਜ਼ਿੰਦਗੀ 'ਚ ਬਣਾਈਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬੜਾ ਸੋਹਣਾ ਬਾਣੀ 'ਚ ਬਚਨ ਆਉਂਦਾ ਹੈ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕੁਸੁੰਬੈ ਭੁੱਲੀ। ਪਾਤਸ਼ਾਹ ਕਹਿੰਦੇ, ਪਰਮਾਤਮਾ ਵਰਗਾ ਮਿੱਤਰ ਜਿਹੜਾ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਵਿਸਾਰ ਦਿੰਦਾ ਹੈ, ਉਹੀ ਮਨੁੱਖ ਵਿਸਾਰਦੇ ਨੇ ਜਿਹੜੇ ਸੰਸਾਰ ਦੇ ਰੰਗਾਂ ਦੇ ਵਿੱਚ ਫਸ ਜਾਂਦੇ ਹੈ, ਉਹਨਾਂ ਵਿੱਚ ਇੰਨਾ ਕੁ ਖਚਤ ਹੋ ਜਾਂਦੇ ਹੈ ਵੀ ਉਹਨਾਂ ਨੂੰ ਪਰਮਾਤਮਾ ਜ਼ਿੰਦਗੀ ਦੇ ਵਿੱਚੋਂ ਭੁੱਲ ਜਾਂਦਾ ਹੈ। ਰੰਗ ਕੁਸੁੰਬੈ ਭੁੱਲੀ। ਕੁਸੁੰਬ ਦਾ ਰੰਗ ਹੁੰਦਾ ਜਿਹੜਾ ਕੱਚਾ ਰੰਗ ਹੁੰਦਾ, ਜਿਹੜਾ ਥੋੜ੍ਹੇ ਸਮੇਂ ਬਾਅਦ ਉਤਰ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਸੰਸਾਰ ਵੀ ਏਦਾਂ ਦਾ ਹੈ, ਇੱਥੇ ਕੋਈ ਵੀ ਤੇਰੇ ਨਾਲ ਨਿਭਣ ਵਾਲਾ ਨਹੀਂ ਹਮੇਸ਼ਾ। ਹਰ ਇੱਕ ਨੇ ਵਾਰੋ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਫਿਰ ਪਾਤਸ਼ਾਹ ਕਹਿੰਦੇ, ਕਾਹਤੋਂ ਫਿਰ ਸੰਸਾਰ ਦੇ ਮੋਹ ਵਿੱਚ ਪੈ ਕੇ ਪਰਮਾਤਮਾ ਨੂੰ ਵਿਸਾਰਨਾ ਹੈ? ਜਿਹੜਾ ਪਰਮਾਤਮਾ ਹਮੇਸ਼ਾ ਸਾਡੇ ਅੰਗ ਸੰਗ ਰਵੇ, ਅਖੀਰ ਤੱਕ ਸਾਥ ਨਿਭਾਵੇ, ਪਾਤਸ਼ਾਹ ਕਹਿੰਦੇ, ਏਦਾਂ ਦਾ ਮਿੱਤਰ ਕਿਉਂ ਆਪਣੀ ਜ਼ਿੰਦਗੀ ਚੋਂ ਵਿਸਾਰਦੇ? ਜਿਹਨੂੰ ਵਿਸਾਰ ਦਿੱਤਾ, ਫਿਰ ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਆਪਣਾ ਮਿੱਤਰ ਬਣਾਇਆ। ਜਿੱਥੇ ਪਰਮਾਤਮਾ ਨੂੰ ਮਿੱਤਰ ਬਣਾਇਆ, ਉੱਥੇ ਦੁਨਿਆਵੀ ਤੌਰ ਤੇ ਵੀ ਆਪਣਾ ਇੱਕ ਸਾਥੀ, ਆਪਣਾ ਇੱਕ ਚੰਗਾ ਮਿੱਤਰ ਬਣਾਇਆ, ਜਿਹਦਾ ਇਤਿਹਾਸ 'ਚ ਨਾਂ ਆਉਂਦਾ ਭਾਈ ਮਰਦਾਨਾ। ਭਾਈ ਮਰਦਾਨਾ ਉਹ ਮਹਾਨ ਸ਼ਖਸੀਅਤ ਹੈ, ਇੱਕ ਮੁਸਲਿਮ ਵੀਰ ਹੈ, ਜਿਹਦੇ ਪਿਤਾ ਜੀ, ਦਾਦੇ ਪੜਦਾਦੇ ਜਿਹੜੇ ਹੈ ਉਹ ਰਬਾਬ ਵਜਾਉਂਦੇ ਹੈ ਤੇ ਲੋਕ ਇਹਨਾਂ ਨੂੰ ਮਰਾਸੀ ਆਖਦੇ ਸਨ, ਕਿਉਂਕਿ ਇਹਨਾਂ ਦਾ ਕੰਮ ਗਾਣਾ ਵਜਾਣਾ ਹੁੰਦਾ ਸੀ। ਝੂਠੀਆਂ ਸਿਫਤਾਂ ਕਰਦੇ ਸਨ ਲੋਕਾਂ ਦੇ ਘਰਾਂ ਵਿੱਚ ਜਾ ਕੇ। ਕਿਸੇ ਦੇ ਘਰ ਵਿਆਹ ਹੋਣਾ, ਉੱਥੇ ਚਲੇ ਜਾਣਾ, ਕਿਸੇ ਦੇ ਘਰ ਬੱਚੇ ਦਾ ਜਨਮ ਹੋਣਾ, ਉੱਥੇ ਚਲੇ ਜਾਣਾ, ਜਾ ਕੇ ਗੀਤ ਗਾਉਣੇ, ਰਾਗ ਗਾਣੇ।
ਤੇ ਪੀੜ੍ਹੀ ਦਰ ਪੀੜ੍ਹੀ ਇਹਨਾਂ ਦਾ ਇਹ ਕੰਮ ਚੱਲਦਾ ਆਂਦਾ ਸੀ। ਭਾਈ ਮਰਦਾਨਾ ਜੀ, ਜਿਨ੍ਹਾਂ ਦਾ ਜਨਮ ਰਾਏ ਭੋਏ ਦੀ ਤਲਵੰਡੀ ਦਾ ਹੀ ਹੈ, ਜਿਨ੍ਹਾਂ ਦੇ ਪਿਤਾ ਜੀ ਦਾ ਨਾਂ ਇਤਿਹਾਸ ਦੇ ਵਿੱਚ ਭਾਈ ਬਦਰਾ ਜੀ ਆਂਦਾ ਹੈ ਤੇ ਮਾਤਾ ਜੀ ਦਾ ਨਾਂ ਆਂਦਾ ਹੈ ਬੀਬੀ ਲੱਖੋ ਜੀ। ਸਮਾਂ ਬਤੀਤ ਹੋ ਗਿਆ, ਵਿਆਹ ਹੋ ਗਿਆ ਬੀਬੀ ਰੱਖੀ ਜੀ ਦੇ ਨਾਲ। ਘਰ ਦੇ ਵਿੱਚ ਦੋ ਪੁੱਤਰ ਹੋਏ, ਦੋ ਧੀਆਂ ਹੋਈਆਂ। ਪੁੱਤਰਾਂ ਦਾ ਨਾਂ ਇਤਿਹਾਸ 'ਚ ਆਂਦਾ ਹੈ ਭਾਈ ਸਜਾਦਾ ਤੇ ਭਾਈ ਰਜਾਦਾ। ਬੱਚਿਆਂ ਨੂੰ ਵੀ ਨਾਲ ਇਹਨਾਂ ਦੇ ਨਾਲ ਆਪਣੇ ਨਾਲ ਹੀ ਜੋ ਕੰਮ ਇਹ ਕਰਦੇ ਸਨ, ਅੱਗੋਂ ਅੱਗੋਂ ਉਹਨਾਂ ਨੂੰ ਵੀ ਕਰਾਈ ਜਾਂਦੇ ਸਨ। ਇੱਕ ਦਿਨ ਭਾਈ ਮਰਦਾਨਾ ਜੀ ਤਲਵੰਡੀ ਦੇ ਵਿੱਚ ਕਿਸੇ ਜਗ੍ਹਾ ਤੇ ਬੈਠ ਕੇ ਰਬਾਬ ਵਜਾ ਰਹੇ ਸਨ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਹਨਾਂ ਦੇ ਪਿੱਛੇ ਆ ਕੇ ਖਲੋ ਗਏ। ਤੇ ਅੱਖਾਂ ਬੰਦ ਕੀਤੀਆਂ ਤੇ ਕਿੰਨੀ ਸੋਹਣੀ ਰਬਾਬ ਭਾਈ ਮਰਦਾਨਾ ਵਜਾਉਂਦਾ ਪਿਆ। ਭਾਈ ਮਰਦਾਨਾ ਨਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਰੱਖਿਆ ਸੀ। ਪਹਿਲਾ ਨਾਂ ਇਹਨਾਂ ਦਾ ਦਾਨਾ ਸੀ। ਦਾਨੇ ਦਾ ਅਰਥ ਹੁੰਦਾ ਵੱਡਾ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਦੇ ਕੋਲੋਂ ਪਹਿਲੀ ਵਾਰੀ ਰਬਾਬ ਸੁਣੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ 10 ਸਾਲ ਵੱਡੇ ਸਨ ਭਾਈ ਮਰਦਾਨਾ ਜੀ। ਤੇ ਜਦੋਂ ਪਹਿਲੀ ਵਾਰੀ ਤਲਵੰਡੀ ਦੇ ਵਿੱਚ ਮਿਲਾਪ ਹੋਇਆ ਸੀ, ਸਤਿਗੁਰਾਂ ਦੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਉਮਰ ਜਿਹੜੀ ਹੈ ਉਹ 15 ਸਾਲ ਸੀ ਤੇ ਭਾਈ ਮਰਦਾਨਾ ਜੀ ਦੀ ਉਮਰ 25 ਸਾਲ ਸੀ। ਜਦੋਂ ਰਬਾਬ ਬੰਦ ਹੋ ਗਈ ਤੇ ਸਤਿਗੁਰੂ ਪਾਤਸ਼ਾਹ ਕੋਲ ਬੈਠੇ ਤੇ ਕਹਿੰਦੇ, "ਤੇਰਾ ਨਾਂ ਕੀ ਹੈ?" ਭਾਈ ਮਰਦਾਨਾ ਜੀ ਕਹਿੰਦੇ ਵੀ ਮੇਰਾ ਘਰਦਿਆਂ ਦੇ ਨਾਂ ਰੱਖਿਆ ਦਾਨਾ, ਲੋਕ ਸਾਨੂੰ ਦਾਨਾ ਮਰਾਸੀ ਕਹਿੰਦੇ ਆ, ਕਿਉਂਕਿ ਆਪਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਗਾਨੇ ਆਂ। ਮੈਂ ਰਬਾਬ ਵਜਾ ਲੈਨਾ ਵਾਂ। ਆਪਣਾ ਸਾਰਾ ਪਿਛੋਕੜ ਜਿਹੜਾ ਏ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਦੱਸਿਆ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਦਾਨੇ ਤੇ ਹਰ ਕੋਈ ਬਣ ਜਾਂਦਾ ਹੈ, ਤੂੰ ਮਰਦਾਨਾ ਕਿਉਂ ਨਹੀਂ ਬਣਦਾ? ਮਰਦਾਨੇ ਦਾ ਅਰਥ ਹੁੰਦਾ ਸੂਰਮਾ। ਕਹਿੰਦੇ, ਇੰਨੀ ਸੋਹਣੀ ਤੂੰ ਰਬਾਬ ਵਜਾ ਲੈਨਾ, ਤੇਰੀ ਰਬਾਬ ਨੂੰ ਸੁਣ ਕੇ ਮੈਨੂੰ ਇੰਨਾ ਆਨੰਦ ਆਇਆ ਹੈ, ਤੇ ਇਸ ਰਬਾਬ ਦੇ ਵਿੱਚੋਂ ਤੂੰ ਪਰਮਾਤਮਾ ਦੀ ਕੀਰਤੀ ਕਿਉਂ ਨਹੀਂ ਕਰਦਾ, ਕੀਰਤਨੀਆ ਕਿਉਂ ਨਹੀਂ ਬਣਦਾ ਤੂੰ?
ਅਸਲ ਸ਼ਬਦ ਗੁਰੂ ਘਰ ਦੇ ਵਿੱਚ ਜੋ ਰਾਗੀ ਸਿੰਘ ਕੀਰਤਨ ਕਰਦੇ ਨੇ ਨਾ, ਉਹਨਾਂ ਦਾ ਅਸਲ ਦੇ ਵਿੱਚ ਉਹਨਾਂ ਨੂੰ ਕੀਰਤਨੀਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨਾਂ ਦਿੱਤਾ ਹੈ। ਰਾਗੀ ਨਾਂ ਨਹੀਂ ਦਿੱਤਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ। ਰਾਗੀ ਤੇ ਉਹ ਹੁੰਦੇ ਆ ਜਿਹੜੇ ਰਾਗ ਗਾਉਂਦੇ ਆ। ਰਾਗ ਤੇ ਕੋਈ ਗਾ ਲੈਂਦਾ ਹੈ, ਪਰ ਕੀਰਤੀ ਕੋਈ ਕੋਈ ਕਰਦਾ ਹੈ। ਜਿਸ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਅਸੀਂ ਕੀਰਤੀ ਕਰਨੇ ਆ ਪਰਮਾਤਮਾ ਦੀ, ਸਤਿਗੁਰਾਂ ਦੀ ਸੱਚੀ ਪਵਿੱਤਰ ਬਾਣੀ ਨੂੰ ਪੜ੍ਹਦੇ ਆ, ਇਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕੀਰਤਨੀਆ ਆਖਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ ਵੀ ਮਰਦਾਨਾ ਕਿਉਂ ਨਹੀਂ ਬਣਦਾ ਫਿਰ? ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਮੇਰਾ ਨਾਂ ਤੇ ਦਾਨਾ ਹੈ, ਕਿਰਪਾ ਕਰ ਦਿਓ, ਫਿਰ ਤੁਸੀਂ ਮਰਦਾਨਾ ਬਣਾ ਦਿਓ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਮੇਰੇ ਨਾਲ ਰਬਾਬ ਵਜਾਏਂਗਾ? ਪਰ ਇਸ ਰਬਾਬ ਦੇ ਵਿੱਚੋਂ ਕੇਵਲ ਪਰਮਾਤਮਾ ਦੀ ਕੀਰਤੀ ਹੋਣੀ ਚਾਹੀਦੀ ਹੈ। ਜਿਹੜੀ ਰਬਾਬ ਹੁਣ ਤੱਕ ਤੂੰ ਵਜਾਈ ਹੈ, ਇਹਨੂੰ ਤੂੰ ਛੱਡ ਦੇ, ਤੇ ਜਿਹੜੀ ਰਬਾਬ ਮੈਂ ਤੈਨੂੰ ਜ਼ਿੰਦਗੀ ਦੇ ਵਿੱਚ ਲੈ ਕੇ ਦਵਾਂਗਾ, ਉਸ ਰਬਾਬ ਦੇ ਵਿੱਚੋਂ ਪਰਮਾਤਮਾ ਦੀ ਕੀਰਤੀ ਕਰਿਆ ਕਰ। ਹੋਰ ਕੁਛ ਨਹੀਂ, ਉਹਦੇ ਵਿੱਚੋਂ ਕੋਈ ਗੀਤ ਨਹੀਂ ਗਾਣਾ, ਕੋਈ ਝੂਠੀ ਸਿਫਤਾਂ ਨਹੀਂ ਕਰਨੀਆਂ, ਸੱਚੇ ਦੀ ਕੀਰਤੀ ਕਰਨੀ ਹੈ। ਜਿਹੜਾ ਪਰਮਾਤਮਾ ਆਪ ਸੱਚਾ ਹੈ, ਉਸ ਸੱਚੇ ਦੀ ਕੀਰਤਨ ਕਰਨੀ ਹੈ। ਮੇਰਾ ਭਰਾ ਬਣੇਗਾ, ਮੇਰਾ ਮਿੱਤਰ ਬਣੇਗਾ? ਤੇ ਭਾਈ ਮਰਦਾਨਾ ਜੀ ਕਹਿੰਦੇ ਵੀ ਮੈਂ ਤੇ ਇਸ ਕਿੱਤੇ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਵਾਂ, ਤੇ ਜੇ ਮੈਂ ਤੁਹਾਡੇ ਨਾਲ ਰਹਿ ਕੇ ਰਬਾਬ ਵਜਾਉਣ ਲੱਗ ਪਿਆ, ਮੇਰਾ ਤੇ ਪਰਿਵਾਰ ਭੁੱਖਾ ਮਰ ਜਾਏਗਾ। ਪਾਤਸ਼ਾਹ ਕਹਿੰਦੇ, ਨਹੀਂ, ਤੇਰਾ ਪਰਿਵਾਰ ਨਹੀਂ ਭੁੱਖਾ ਮਰਨ ਦਿੰਦਾ, ਸਗੋਂ ਤੇਰਾ ਪਰਿਵਾਰ ਤੇ ਐਸਾ ਰੱਜੇਗਾ, ਐਸਾ ਤ੍ਰਿਪਤ ਹੋਏਗਾ, ਉਹ ਆਨੰਦ ਤੈਨੂੰ ਮਿਲੇਗਾ ਇਸ ਕੀਰਤੀ ਦੇ ਵਿੱਚੋਂ, ਜਿਹਦਾ ਆਨੰਦ ਤੂੰ ਅੱਜ ਤੱਕ ਕਦੀ ਮਾਣਿਆ ਨਹੀਂ ਹੋਣਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਵੀ ਤੁਸੀਂ ਸੁਲਤਾਨਪੁਰ ਜਾਓ ਤੇ ਭੈਰੋਆਣਾ ਦੇ ਇਲਾਕੇ ਦੇ ਵਿੱਚ ਜਿਹੜਾ ਏ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਇਲਾਕੇ ਦੇ ਵਿੱਚ ਭਾਈ ਮਰਦਾਨਾ ਜੀ ਨੂੰ ਭੇਜਿਆ ਤੇ ਇਤਿਹਾਸ ਇਹ ਕਹਿੰਦਾ ਵੀ ਨਾਲ ਬੇਬੇ ਨਾਨਕੀ ਜੀ ਨੂੰ ਭੇਜਿਆ ਸੀ।
ਉੱਥੇ ਭਾਈ ਫਰੰਦਾ ਰਹਿੰਦਾ ਜਿਹੜਾ ਰਬਾਬ ਬਣਾਉਂਦਾ ਹੈ, ਉਹਦੇ ਕੋਲੋਂ ਰਬਾਬ ਲੈ ਕੇ ਆਓ। ਤੇ ਬੇਬੇ ਨਾਨਕੀ ਜੀ, ਭਾਈ ਮਰਦਾਨਾ ਜੀ ਨਾਲ ਗਏ ਤੇ ਫਰੰਦੇ ਨੂੰ ਜਾ ਕੇ ਆਖਿਆ ਵੀ ਸਭ ਤੋਂ ਵਧੀਆ ਰਬਾਬ ਦੇ ਸਾਨੂੰ। ਉਹਨੇ ਪੁੱਛਿਆ ਵੀ ਕਰਨਾ ਕੀ ਹੈ? ਕਹਿੰਦੇ ਇਹਦੇ ਨਾਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨਾਲ ਰਬਾਬ ਵਜਾ ਕੇ ਪਰਮਾਤਮਾ ਦੀ ਕੀਰਤੀ ਕਰਨੀ ਹੈ। ਸਭ ਤੋਂ ਸੋਹਣੀ ਜਿਹੜੀ ਰਬਾਬ ਹੈ ਨਾ ਤੇਰੇ ਕੋਲ ਪਈ ਹੈ, ਉਹ ਰਬਾਬ ਦੇ। ਭਾਈ ਫਰੰਦੇ ਨੇ ਰਬਾਬ ਦਿੱਤੀ, ਸਭ ਤੋਂ ਮਹਿੰਗੀ, ਸਭ ਤੋਂ ਸੋਹਣੀ। ਤੇ ਜਦੋਂ ਭਾਈ ਮਰਦਾਨਾ ਜੀ ਨੇ ਵਜਾ ਕੇ ਵੇਖੀ, ਬੜੀ ਸੋਹਣੀ ਰਬਾਬ। ਤੇ ਬੇਬੇ ਨਾਨਕੀ ਜੀ ਕਹਿੰਦੇ, ਭਾਈ ਫਰੰਦਿਆ, ਇਹਦੀ ਕੀਮਤ ਕੀ ਹੈ? ਅੱਖਾਂ ਨੀਵੀਆਂ ਪਾ ਲਈਆਂ ਬੇਬੇ ਨਾਨਕੀ ਜੀ ਨੂੰ। ਭਾਈ ਫਰੰਦਾ ਕਹਿੰਦਾ, ਬੇਬੇ ਜੀ, ਵੀ ਇਹਦੀ ਕੋਈ ਕੀਮਤ ਨਹੀਂ ਹੈ। ਬਾਰ-ਬਾਰ ਪੁੱਛਿਆ, ਕੀਮਤ ਨਾ ਦੱਸੀ। ਅਖੀਰ ਵਿੱਚ ਫਿਰ ਭਾਈ ਫਰੰਦਾ ਕਹਿੰਦਾ ਵੀ ਇਹਦੀ ਕੀਮਤ ਮੈਂ ਭਾਈ ਮਰਦਾਨੇ ਜੀ ਨੂੰ ਇੱਕੋ ਹੀ ਕਹਿਣਾ ਵਾਂ ਵੀ। ਕਹਿੰਦੇ, ਦੱਸੋ। ਭਾਈ ਮਰਦਾਨਾ ਜੀ ਨੂੰ ਭਾਈ ਫਰੰਦੇ ਨੇ ਆਖਿਆ ਵੀ ਇਹ ਜਿਹੜੀ ਰਬਾਬ ਹੈ ਨਾ, ਇਹ ਗੁਰੂ ਨਾਨਕ ਤੋਂ ਬਗੈਰ ਕਿਸੇ ਅੱਗੇ ਵਜਾਈ ਨਾ, ਇਹਦੀ ਇਹੀ ਕੀਮਤ ਹੈ। ਇਸ ਰਬਾਬ ਦੇ ਵਿੱਚੋਂ ਜੇ ਕੀਰਤੀ ਪ੍ਰਮਾਤਮਾ ਦੀ ਨਿਕਲੇ, ਹੋਰ ਕਿਸੇ ਦੀ ਝੂਠੀ ਸਿਫਤਾਂ ਨਾ ਹੋਣ। ਤੇ ਭਾਈ ਫਰੰਦੇ ਨੇ ਫਿਰ ਮਾਇਆ ਨਹੀਂ ਸੀ ਲਈ, ਏਦਾਂ ਹੀ ਦੇ ਦਿੱਤੀ ਵੀ ਕੋਈ ਗੱਲ ਨਹੀਂ, ਤੁਸੀਂ ਲੈ ਕੇ ਜਾਓ, ਇਹਦੀ ਕੀਮਤ ਇਹੀ ਹੈ ਵੀ ਬਾਬੇ ਨਾਨਕ ਤੋਂ ਬਗੈਰ ਕਿਸੇ ਅੱਗੇ ਨੂੰ ਵਜਾਈ ਨਾ। ਤੇ ਹੋਇਆ ਵੀ ਏਦਾਂ ਹੀ। ਸਾਰੀ ਉਮਰ, ਇਤਿਹਾਸ ਕਹਿੰਦਾ 54 ਸਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ ਰਹੇ ਤੇ ਉਹਨਾਂ ਨੇ ਇਸ ਰਬਾਬ ਨੂੰ ਵਜਾਇਆ, ਕਿਸੇ ਹੋਰ ਅੱਗੇ ਨਹੀਂ ਵਜਾਇਆ। ਜਿਹੜਾ ਭਾਈ ਮਰਦਾਨਾ, ਜਿਹਨੂੰ ਲੋਕ ਡੂਮ ਮਰਾਸੀ ਆਖਦੇ ਸੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨੂੰ ਗਲਵੱਕੜੀ ਨਾਲ ਪਾਇਆ, ਪਿਆਰ ਦਿੱਤਾ ਤੇ ਆਖਿਆ, ਅੱਜ ਤੋਂ ਬਾਅਦ ਤੁਸੀਂ ਮੰਗਣਾ ਨਹੀਂ ਕਿਸੇ ਦੇ ਘਰ ਘਰ ਜਾ ਕੇ, ਤੁਸੀਂ ਮੇਰੇ ਨਾਲ ਰਬਾਬ ਵਜਾਣੀ ਹੈ। ਤੇ ਨਾਲੇ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਜ਼ਿੰਦਗੀ ਦੇ ਵਿੱਚ ਤਿੰਨ ਉਪਦੇਸ਼ ਵੀ ਦਿੱਤੇ ਸਨ। ਉਹ ਉਪਦੇਸ਼ ਸਨ, ਸਤਿਗੁਰਾਂ ਨੇ ਆਖਿਆ, ਭਾਈ ਮਰਦਾਨਾ ਜੀ, ਜ਼ਿੰਦਗੀ ਦੇ ਵਿੱਚ ਕਦੀ ਵੀ ਕੇਸ ਨਹੀਂ ਕਤਲ ਕਰਾਉਣੇ। ਦੂਜਾ ਬਚਨ ਆਖਿਆ ਵੀ ਅੰਮ੍ਰਿਤ ਵੇਲੇ ਦੀ ਸੰਭਾਲ ਆਪਣੀ ਜ਼ਿੰਦਗੀ ਦੇ ਵਿੱਚ ਕਰਨੀ ਹੈ। ਤੇ ਤੀਜਾ ਬਚਨ ਆਖਿਆ ਵੀ ਘਰ ਦੇ ਵਿੱਚ ਜੇ ਕੋਈ ਭੁੱਖਾ ਆ ਜਾਵੇ, ਉਹਨੂੰ ਕਦੀ ਵੀ ਖਾਲੀ ਨਹੀਂ ਜਾਣ ਦੇਣਾ, ਆਏ ਗਏ ਦੀ ਸੇਵਾ ਕਰਨੀ ਹੈ। ਇਹ ਤਿੰਨ ਉਪਦੇਸ਼ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਦਿੱਤੇ ਸਨ।
ਸਾਨੂੰ ਵੀ ਪਾਤਸ਼ਾਹ ਜੀ ਨੇ ਇਹੀ ਉਪਦੇਸ਼ ਦਿੱਤੇ ਹੋਏ ਆ, ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੇਸ ਕਤਲ ਨਾ ਕਰਾਈਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਜਿਹੜੇ ਉੱਠ ਸਕਦੇ ਆ, ਆਪਣੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਸਾਂਭੀਏ, ਆਨੰਦ ਮਾਣੀਏ ਉਸ ਵੇਲੇ ਦਾ, ਜਿਹਦੀ ਗੱਲ ਸਤਿਗੁਰਾਂ ਨੇ ਜਪਜੀ ਸਾਹਿਬ 'ਚ ਕੀਤੀ ਹੋਈ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਪਾਤਸ਼ਾਹ ਨੇ ਬਾਣੀ ਵਿੱਚ ਕਈ ਥਾਵਾਂ ਤੇ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ। ਆਪਾਂ ਵੀ ਆਪਣੀ ਜ਼ਿੰਦਗੀ 'ਚ ਅੰਮ੍ਰਿਤ ਵੇਲਾ ਸਾਂਭੀਏ, ਕੇਸਾਂ ਦੀ ਬੇਅਦਬੀ ਨਾ ਕਰੀਏ ਤੇ ਲੋੜਵੰਦ ਦੀ ਜ਼ਿੰਦਗੀ ਦੇ ਵਿੱਚ ਮਦਦ ਕਰੀਏ, ਉਹਦੀ ਬਾਂਹ ਫੜੀਏ। ਆਪਾਂ ਵੀ ਇਹ ਉਪਦੇਸ਼ ਨੂੰ ਆਪਣੀ ਜ਼ਿੰਦਗੀ 'ਚ ਮੰਨਣਾ ਹੈ। ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਆਖਿਆ ਵੀ ਉਦਾਸੀਆਂ ਲਈ ਨਿਕਲਣਾ, ਹੁਣ ਤਿਆਰੀ ਕਰ ਲੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭਾਈ ਮਰਦਾਨਾ ਜੀ ਕਹਿੰਦੇ, ਮੈਂ ਆਪਣੀ ਧੀ ਦਾ ਵੀ ਵਿਆਹ ਕਰਨਾ ਹੈ। ਪਾਤਸ਼ਾਹ ਕਹਿੰਦੇ, ਫਿਕਰ ਨਾ ਕਰ, ਅਸੀਂ ਤੇਰੀ ਧੀ ਦਾ ਵਿਆਹ ਕਰਨ ਤੋਂ ਬਾਅਦ ਚੱਲਾਂਗੇ। ਭਾਈ ਭਗੀਰਥ ਵਰਗਿਆਂ ਨੂੰ ਲਾਹੌਰ ਭੇਜਿਆ ਸੀ ਸਾਰਾ ਇੰਤਜ਼ਾਮ ਸਮਾਨ ਲਿਆਉਣ ਵਾਸਤੇ। ਆਪ ਸਤਿਗੁਰਾਂ ਨੇ ਧੀ ਦਾ ਵਿਆਹ ਕੀਤਾ ਸੀ ਭਾਈ ਮਰਦਾਨਾ ਜੀ ਦੀ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਜਿੱਥੇ ਇੰਨਾ ਪਿਆਰ ਦਿੱਤਾ, ਆਪਣੀ ਗਲਵੱਕੜੀ ਨਾਲ ਪਾਇਆ, ਜਿਨ੍ਹਾਂ ਨੂੰ ਲੋਕ ਡੂਮ ਮਰਾਸੀ ਕਹਿੰਦੇ ਸਨ, ਨਚਾਰ ਕਹਿੰਦੇ ਸਨ, ਜਿਸ ਰਬਾਬ ਦੇ ਵਿੱਚੋਂ ਝੂਠੀਆਂ ਸਿਫਤਾਂ ਨਿਕਲਦੀਆਂ ਸਨ, ਉਸ ਰਬਾਬ ਦੇ ਵਿੱਚੋਂ ਸੱਚ ਦਾ ਸੁਨੇਹਾ ਨਿਕਲਣ ਲੱਗ ਗਿਆ, ਸੱਚ ਦੀ ਕੀਰਤੀ ਹੋਣ ਲੱਗ ਪਈ। ਇੰਨੀ ਸੋਹਣੀ ਰਬਾਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਵੀ ਬਾਣੀ ਗਾਣੀ ਹੁੰਦੀ ਸੀ, ਮਰਦਾਨਾ ਜੀ ਨੂੰ ਕਹਿੰਦੇ ਸਨ ਸਤਿਗੁਰ ਸੱਚੇ ਪਾਤਸ਼ਾਹ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਇੰਨਾ ਪਿਆਰ ਕੀਤਾ ਸੀ ਸਤਿਗੁਰਾਂ ਨੇ। ਜ਼ਿੰਦਗੀ ਦੇ ਸਭ ਤੋਂ ਨੇੜੇ ਜੇ ਰਹੇ, ਸਭ ਤੋਂ ਨੇੜੇ ਸੰਗਤ ਕੀਤੀ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ, ਤੇ ਉਹ ਭਾਈ ਮਰਦਾਨਾ ਜੀ ਨੇ ਕੀਤੀ ਹੈ, ਜਿਨ੍ਹਾਂ ਨੇ ਪਛਾਣ ਕੀਤੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ, ਕਦੀ ਸਾਥ ਨਹੀਂ ਛੱਡਿਆ, ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆਈਆਂ। ਕੋਈ ਆਖੈ ਭੂਤਨਾ, ਕੋਈ ਕਹੇ ਬੈਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਭਾਵੇਂ ਲੋਕਾਂ ਨੇ ਰੋੜੇ ਵੀ ਮਾਰੇ, ਭਾਵੇਂ ਦੁੱਖ ਤਕਲੀਫਾਂ ਵੀ ਝੱਲੀਆਂ, ਭਾਵੇਂ ਭੁੱਖੇ ਵੀ ਰਹੇ, ਭਾਈ ਮਰਦਾਨਾ ਜੀ ਨੇ ਕਦੀ ਵੀ ਸਤਿਗੁਰਾਂ ਦਾ ਸਾਥ ਨਹੀਂ ਛੱਡਿਆ। ਅੱਜ ਔਖਾ ਸਮਾਂ ਆ ਜਾਵੇ ਤੇ ਚੰਗੇ ਚੰਗੇ ਆਪਣੇ ਜੰਮੇ ਰਿਸ਼ਤੇਦਾਰ, ਯਾਰ ਮਿੱਤਰ ਸਾਥ ਛੱਡ ਜਾਂਦੇ ਨੇ।
ਪਰ ਸਤਿਗੁਰਾਂ ਨੇ ਜਿਹੜੀ ਪੀੜ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਈ, ਮਰਦਾਨਾ ਜੀ ਨੇ ਨਾਲ ਹੰਢਾਈ। ਕਦੀ ਡਰ ਕੇ ਭੱਜੇ ਨਹੀਂ ਵੀ ਮੈਂ ਜਾਣਾ ਵਾਪਸ, ਨਹੀਂ, ਸਾਥ ਨਿਭਾਇਆ ਤੋੜ ਤੱਕ। ਹਰ ਇੱਕ ਦੁੱਖ ਸੁੱਖ ਦੇ ਵਿੱਚ ਭਾਈ ਮਰਦਾਨਾ ਜੀ ਨਾਲ ਰਹੇ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਵਿਆਹ ਭਾਈ ਮਰਦਾਨਾ ਜੀ ਨੇ ਆਪ ਵੇਖਿਆ। ਸਤਿਗੁਰਾਂ ਨੇ ਜਿਹੜਾ ਚੋਲਾ ਵੀ ਪਾਇਆ ਸੀ ਆਪਣੇ ਵਿਆਹ ਦੇ ਵਿੱਚ, ਉਹ ਵੀ ਭਾਈ ਮਰਦਾਨਾ ਜੀ ਨੂੰ ਪਵਾਇਆ ਬਾਅਦ ਵਿੱਚ ਵੀ ਲੈ ਤੂੰ ਪਾ। ਕਿਉਂਕਿ ਮੇਰੇ ਸਤਿਗੁਰਾਂ ਦਾ ਇਹ ਸੁਭਾਅ ਹੈ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ। ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਨੀਵਿਆਂ ਨੂੰ ਗਲ ਨਾਲ ਲਾਇਆ ਹੈ, ਗਲਵੱਕੜੀ ਨਾਲ ਪਾਇਆ ਹੈ। ਤੇ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗਏ, ਭਾਈ ਮਰਦਾਨਾ ਜੀ ਨਾਲ ਨਾਲ ਰਹੇ, ਪਿਆਰ ਕੀਤਾ, ਗਲਵੱਕੜੀ ਪਾਈ। ਅਖੀਰਲੇ ਸਾਹ ਜਦੋਂ ਭਾਈ ਮਰਦਾਨਾ ਜੀ ਵੀ ਬਿਮਾਰ ਹੋ ਗਏ ਸਨ, ਤੇ ਅਖੀਰਲੇ ਸਾਹ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੋਦ ਵਿੱਚ ਹੀ ਭਾਈ ਮਰਦਾਨਾ ਜੀ ਦੇ ਨਿਕਲੇ ਸਨ। ਤੇ ਸਤਿਗੁਰਾਂ ਨੇ ਜਦੋਂ ਭਾਈ ਮਰਦਾਨਾ ਜੀ ਸਤਿਗੁਰਾਂ ਦੀ ਗੋਦ ਵਿੱਚ ਸਨ, ਅਖੀਰਲੇ ਸਾਹ ਨਿਕਲਣੇ ਸਨ, ਤੇ ਸਤਿਗੁਰਾਂ ਨੇ ਆਖਿਆ, ਮਰਦਾਨਿਆ, ਕੋਈ ਆਖਰੀ ਇੱਛਾ ਹੋਵੇ ਤੇਰੀ, ਕੋਈ ਮੜ੍ਹੀ ਬਣਾ ਦਿਆਂ? ਤੇ ਸੱਚੇ ਪਾਤਸ਼ਾਹ, ਭਾਈ ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਕਾਹਤੋਂ ਪੱਥਰ ਦੀਆਂ ਮੜ੍ਹੀਆਂ ਦੇ ਵਿੱਚੋਂ ਕੱਢਦੇ ਰਹੇ ਹੋ ਸਾਰੀ ਉਮਰ, ਤੇ ਅਖੀਰਲੇ ਵੇਲੇ ਫੇਰ ਮੜ੍ਹੀਆਂ ਚ ਵਾੜ ਦਿਓ? ਕਹਿੰਦੇ, ਨਹੀਂ। ਕਹਿੰਦੇ, ਦੱਸ ਫਿਰ ਤੇਰੀ ਕੋਈ ਇੱਛਾ ਹੋਵੇ। ਭਾਈ ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ, ਮਰਨ ਤੋਂ ਬਾਅਦ ਵੀ ਮੇਰਾ ਸਾਥ ਨਾ ਛੱਡਿਓ, ਮੈਨੂੰ ਆਪਣੀ ਜ਼ਿੰਦਗੀ 'ਚ ਕਦੀ ਭੁੱਲਿਓ ਨਾ, ਹਮੇਸ਼ਾ ਯਾਦ ਰੱਖਿਓ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਇਹ ਕਿਹੜੀ ਗੱਲ ਤੂੰ ਕਰਨਾ ਹੈ? ਰਹਿੰਦੀ ਦੁਨੀਆ ਤੱਕ ਤੇਰਾ ਨਾਂ ਇਸ ਸੰਸਾਰ ਦੇ ਵਿੱਚ ਰਹਿਣਾ। ਤੈਨੂੰ ਦੁਨੀਆ ਯਾਦ ਕਰੇਗੀ, ਤੇਰੀ ਰਬਾਬ ਕਰਕੇ ਤੈਨੂੰ ਯਾਦ ਕੀਤਾ ਜਾਣਾ ਹੈ, ਤੇਰੀ ਪਰਮਾਤਮਾ ਦੀ ਜੋ ਕੀਰਤੀ ਤੂੰ ਕੀਤੀ ਹੈ, ਉਹਦੇ ਕਰਕੇ ਤੈਨੂੰ ਕੀਤਾ ਜਾਣਾ ਹੈ। ਤੇ ਸਤਿਗੁਰਾਂ ਨੇ ਉਸ ਬਚਨ ਨੂੰ ਪੂਰਾ ਵੀ ਕੀਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 553 ਅੰਗ ਤੇ ਦੋ ਸ਼ਲੋਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਚਾਰਨ ਕੀਤੇ ਹੈ। ਉਹਨਾਂ ਦਾ ਜਿਹੜਾ ਉੱਤੇ ਹੈਡਿੰਗ ਹੈ, ਉਹ ਮਰਦਾਨਾ ਮਹੱਲਾ ਪਹਿਲਾ ਲਿਖਿਆ ਹੋਇਆ। ਸਤਿਗੁਰਾਂ ਨੇ ਉਹ ਮਰਦਾਨਾ ਜੀ ਦਾ ਨਾਮ ਹੇਠ ਉਸ ਬਾਣੀ ਨੂੰ ਉਚਾਰਨ ਕੀਤਾ। ਤੇ ਹੁਣ ਰਹਿੰਦੀ ਦੁਨੀਆ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਮ ਰਹਿਣਾ ਹੈ, ਇਸ ਬਾਣੀ ਦਾ ਪ੍ਰਕਾਸ਼ ਰਹਿਣਾ ਹੈ, ਭਾਈ ਮਰਦਾਨਾ ਜੀ ਦਾ ਨਾਮ ਵੀ ਰਹਿੰਦੀ ਦੁਨੀਆ ਤੱਕ ਰਹਿਣਾ ਹੈ।
ਅਮਰ ਕਰ ਦਿੱਤਾ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ। ਕਈ ਕਹਿੰਦੇ ਆ ਵੀ ਇਹ ਭਾਈ ਮਰਦਾਨਾ ਜੀ ਦੀ ਬਾਣੀ ਹੈ। ਨਹੀਂ, ਇਸ ਸ਼ਬਦ ਨੂੰ ਜਦੋਂ ਆਪਾਂ ਪੜ੍ਹਦੇ ਆ ਨਾ, ਇਹਦੇ ਵਿੱਚ ਨਾਨਕ ਸ਼ਬਦ ਹੈ, ਨਾਨਕ ਮੋਹਰ ਹੈ। ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਬਣਤਰ ਹੈ, ਜਿਹੜੇ ਵੀ ਗੁਰੂ ਸਾਹਿਬਾਨਾਂ ਨੇ ਬਾਣੀ ਉਚਾਰਨ ਗੁਰੂ ਗ੍ਰੰਥ ਸਾਹਿਬ 'ਚ ਕੀਤੀ ਹੈ, ਪਹਿਲੇ ਪੰਜ ਗੁਰੂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਉਹਨਾਂ ਨੇ ਜਿਹੜਾ ਵੀ ਸ਼ਬਦ ਉਚਾਰਨ ਕੀਤਾ ਹੈ, ਨਾਨਕ ਸ਼ਬਦ ਹੀ ਵਰਤਿਆ ਹੈ। ਕਿਸੇ ਨੇ ਵੀ ਆਪਣਾ ਨਾਂ ਨਹੀਂ ਦਿੱਤਾ। ਸਿਰਫ ਭਗਤ ਸਾਹਿਬਾਨਾਂ ਨੇ, ਭੱਟ ਸਾਹਿਬਾਨਾਂ ਨੇ, ਗੁਰੂ ਕੇ ਤਿੰਨ ਸਿੱਖਾਂ ਨੇ, ਭਾਈ ਸੱਤਾ ਜੀ, ਭਾਈ ਬਲਵੰਡ ਜੀ, ਭਾਈ ਸੁੰਦਰ ਜੀ, ਉਹਨਾਂ ਨੇ ਜਿਹੜੀ ਬਾਣੀ ਉਚਾਰਨ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਆਪਣਾ ਨਾਮ ਦਿੱਤਾ ਹੈ। ਪਰ ਗੁਰੂ ਸਾਹਿਬਾਨਾਂ ਨੇ ਨਾਨਕ ਸ਼ਬਦ ਹੀ ਵਰਤਿਆ ਤੇ ਇਸ ਦੋਵੇਂ ਸ਼ਲੋਕਾਂ ਦੇ ਵਿੱਚ ਹੀ ਨਾਨਕ ਸ਼ਬਦ ਆਇਆ ਹੈ। ਇਹਦੇ ਤੋਂ ਪਤਾ ਲੱਗਦਾ ਵੀ ਇਹ ਨਾਨਕ ਸ਼ਬਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ। ਜੇ ਮਰਦਾਨਾ ਜੀ ਦੀ ਬਾਣੀ ਹੁੰਦੀ ਨਾ, ਤੇ ਉਹ ਮਰਦਾਨਾ ਜੀ ਵਿੱਚ ਲਿਖਦੇ। ਪਰ ਕਈ ਨਹੀਂ ਮੰਨਣਾ ਚਾਹੁੰਦੇ, ਕੋਈ ਨਹੀਂ, ਉਹਨਾਂ ਦੀ ਆਪਣੀ ਮਰਜ਼ੀ ਹੈ। ਬਾਕੀ ਇਹ ਸ਼ਬਦ ਜਿਹੜੇ ਆ, ਉਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨੇ, ਦੋਵੇਂ ਸ਼ਲੋਕ। ਤੇ ਰਹਿੰਦੀ ਦੁਨੀਆ ਤੱਕ ਅਮਰ ਕਰ ਦਿੱਤਾ ਭਾਈ ਮਰਦਾਨਾ ਜੀ ਨੂੰ। ਇੰਨਾ ਪਿਆਰ ਵੇਖੋ ਭਾਈ ਮਰਦਾਨਾ ਜੀ ਨੇ ਆਪਣੇ ਮਿੱਤਰ ਨਾਲ ਕੀਤਾ। ਅਖੀਰਲੇ ਸਾਹ ਵੀ ਸਤਿਗੁਰਾਂ ਦੀ ਗੋਦ ਵਿੱਚ ਕੱਢੇ। ਇਸ ਕਰਕੇ ਜੇ ਮਿੱਤਰ ਬਣਾਉਣਾ ਹੈ ਨਾ, ਤੇ ਭਾਈ ਮਰਦਾਨਾ ਜੀ ਵਰਗਾ ਮਿੱਤਰ ਆਪਣੀ ਜ਼ਿੰਦਗੀ 'ਚ ਬਣਾਓ, ਅਖੀਰਲੇ ਸਾਹ ਤੱਕ ਤੁਹਾਡਾ ਸਾਥ ਦੇਵੇ। ਅੱਜ ਦੇ ਮਿੱਤਰ ਬਹੁਤੇ ਤੇ ਮਤਲਬੀ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭੀ ਸੰਗ ਛਾਡਿਤ, ਕੋਊ ਨਾ ਆਵਤ ਨੇਰੈ। ਐਦਾਂ ਦੇ ਮਿੱਤਰ ਨੇ ਬਹੁਤੇ। ਕੋਈ ਕੋਈ ਮਿੱਤਰ ਹੁੰਦਾ ਜਿਹੜਾ ਅਖੀਰਲੇ ਤੱਕ ਸਾਥ ਨਿਭਾਉਂਦਾ ਹੈ। ਸਾਰੇ ਸਾਥ ਛੱਡ ਜਾਂਦੇ ਨੇ। ਤੇ ਕਿੰਨਾ ਸੋਹਣਾ ਮਿੱਤਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਭਾਈ ਮਰਦਾਨਾ ਸੀ, ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਇੰਨੇ ਸਾਲ ਬਤੀਤ ਕੀਤੇ। ਆਪਾਂ ਵੀ ਏਦਾਂ ਦਾ ਮਿੱਤਰ ਆਪਣੀ ਜ਼ਿੰਦਗੀ 'ਚ ਬਣਾਈਏ। ਨਹੀਂ ਬਣਾ ਸਕਦੇ, ਸਤਿਗੁਰਾਂ ਨੂੰ ਹੀ ਆਪਣਾ ਮਿੱਤਰ ਬਣਾ ਲਈਏ, ਉਹਨਾਂ ਦੇ ਮਿੱਤਰ ਬਣ ਜਾਈਏ, ਉਹਨਾਂ ਦੇ ਅਖੀਰਲੇ ਸਾਹ ਤੱਕ ਉਹਨਾਂ ਦੇ ਨਾਲ ਰਹੀਏ, ਉਹਨਾਂ ਨੂੰ ਮੰਨੀਏ, ਉਹਨਾਂ ਦੀਆਂ ਸਿੱਖਿਆਵਾਂ ਆਪਣੀ ਜੀਵਨ ਦੇ ਵਿੱਚ ਲਾਗੂ ਕਰੀਏ। ਚੰਗੀ ਸੋਚ, ਚੰਗਾ ਕਿਰਦਾਰ, ਚੰਗੀ ਵਿਚਾਰ, ਇਨਸਾਨੀਅਤ ਸਾਡੀ ਜ਼ਿੰਦਗੀ ਦੇ ਵਿੱਚ ਹੋਵੇ। ਐਦਾਂ ਦਾ ਸਿੱਖ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤਿਆਰ ਕੀਤਾ ਹੋਇਆ ਹੈ। ਤੇ ਸਾਰੇ ਐਦਾਂ ਦੇ ਬਣ ਜਾਣ ਤੇ ਕਿੰਨਾ ਸੋਹਣਾ ਕੰਮ ਹੋ ਜਾਵੇ।
ਸੋ ਇਹ ਭਾਈ ਮਰਦਾਨਾ ਜੀ ਦੇ ਜੀਵਨ ਦੇ ਵਿੱਚੋਂ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝ ਕੀਤੀਆਂ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇ ਤੇ ਆਪਣੇ ਜੀਵਨ ਦੇ ਵਿੱਚ ਵੀ ਜ਼ਰੂਰ ਸਿੱਖਿਆ ਲਿਓ ਭਾਈ ਮਰਦਾਨਾ ਜੀ ਦੇ ਜੀਵਨ 'ਚ। ਕਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਨਾਲ ਉਹਨਾਂ ਨੇ ਇੰਨੇ ਸਾਲ ਬਤੀਤ ਕੀਤੇ ਹੈ, ਹਰ ਇੱਕ ਜ਼ਿੰਦਗੀ ਦਾ ਦੁੱਖ ਸੁੱਖ ਉਹਨਾਂ ਨਾਲ ਬਤੀਤ ਕੀਤਾ। ਕਿੰਨਾ ਪਿਆਰ ਕਰਦੇ ਹੋਣਗੇ, ਕਿੰਨੀ ਸੋਹਣੀ ਰਬਾਬ ਵਜਾਉਂਦੇ ਹੋਣਗੇ। ਅੱਜ ਵੀ ਤੁਸੀਂ ਕਿਧਰੇ ਰਬਾਬ ਸੁਣ ਕੇ ਵੇਖੋ, ਇੰਨਾ ਆਨੰਦ ਆਉਂਦਾ ਹੈ। ਤੇ ਜੇ ਆਮ ਬੰਦਾ ਜਿਹੜਾ ਹੈ ਉਹ ਰਬਾਬ ਵਜਾ ਰਿਹਾ, ਅੱਜ ਦੇ ਸਮੇਂ 'ਚ ਇੰਨਾ ਆਨੰਦ ਆ ਰਿਹਾ, ਤੇ ਭਾਈ ਮਰਦਾਨਾ ਕਿੰਨੀ ਸੋਹਣੀ ਰਬਾਬ ਵਜਾਉਂਦਾ ਹੋਏਗਾ। ਉਹ ਤੇ ਇਸੇ ਚੀਜ਼ ਦਾ ਹੀ ਸੀ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਬਾਣੀ ਪੜ੍ਹੀਏ, ਵਿਚਾਰੀਏ, ਜੀਵਨ 'ਚ ਲਾਗੂ ਕਰੀਏ। ਸੋ ਇਹੀ ਉਪਦੇਸ਼ ਸੀ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।